ਯੂਨੀਅਨ ਏਕਤਾ ਸਿੱਧੂਪੁਰ ਦੇ ਵੱਲੋਂ ਭਾਰਤ ਪਾਕਿਸਤਾਨ ਸਰਹੱਦ ਦੇ ਨਾਲ ਲੱਗਦੇ ਅੰਮ੍ਰਿਤਸਰ ਜ਼ਿਲ੍ਹੇ ਦੇ ਪਿੰਡ ਕੋਟ ਰਜ਼ਾਦਾ ਵਿਖੇ ਰਾਵੀ ਦਰਿਆ ਦੇ ਵਿੱਚ ਆਰਜ਼ੀ ਢੋਲਾਂ ਵਾਲਾ ਪੁਲ ਦੁਬਾਰਾ ਨਾ ਲਗਾਉਣ ਨੂੰ ਲੈ ਕੇ ਪ੍ਰਸ਼ਾਸਨ ਵਿਰੁੱਧ ਨਾਅਰੇਬਾਜ਼ੀ ਕੀਤੀ ਗਈ ਹੈ। ਦੱਸ ਦਈਏ ਕਿ ਭਾਰਤ ਪਾਕਿਸਤਾਨ ਸਰਹੱਦ ਦੇ ਨਾਲ ਲੱਗਦੇ ਇਸ ਰਾਵੀ ਦਰਿਆ ਪਾਰ ਕਰਕੇ ਬਹੁਤ ਸਾਰੇ ਕਿਸਾਨ ਖੇਤੀ ਕਰਨ ਜਾਂਦੇ ਹਨ ਅਤੇ ਹੜ੍ਹਾਂ ਦੇ ਸੀਜ਼ਨ ਨੂੰ ਲੈ ਕੇ ਪ੍ਰਸ਼ਾਸਨ ਦੇ ਵੱਲੋਂ ਆਰਜ਼ੀ ਢੋਲਾਂ ਵਾਲੇ ਪੁਲ ਨੂੰ ਉਤਾਰਿਆ ਗਿਆ ਸੀ ਅਤੇ ਦੁਬਾਰਾ ਇਸ ਪੁਲ ਨੂੰ ਨਹੀਂ ਲਗਾਇਆ ਗਿਆ, ਜਿਸ ਨੂੰ ਲੈ ਕੇ ਕਿਸਾਨਾਂ ਦੇ ਵਿੱਚ ਰੋਸ ਹੈ। ਕਿਸਾਨਾਂ ਦੀ ਫਸਲ ਰਾਵੀ ਦਰਿਆ ਪਾਰ ਪੱਕ ਕੇ ਤਿਆਰ ਖੜੀ ਹੈ ਤੇ ਢੋਲਾਂ ਵਾਲਾ ਪੁਲ ਨਾ ਹੋਣ ਕਰਕੇ ਕਿਸਾਨ ਆਪਣੀ ਫਸਲ ਰਾਵੀ ਦਰਿਆ ਪਾਰ ਨਹੀਂ ਲੈ ਕੇ ਆ ਸਕਦੇ, ਜਿਸ ਦੇ ਚਲਦੇ ਕਿਸਾਨਾਂ ਦੇ ਵਿੱਚ ਰੋਸ ਵੇਖਣ ਨੂੰ ਮਿਲ ਰਿਹਾ ਹੈ ਤੇ ਕਿਸਾਨਾਂ ਨੇ ਪ੍ਰਸ਼ਾਸਨ ਨੂੰ ਚੇਤਾਵਨੀ ਦਿੱਤੀ ਹੈ ਕਿ ਜਲਦ ਤੋਂ ਜਲਦ ਇਸ ਪੁਲ ਨੂੰ ਲਗਾਇਆ ਜਾਵੇ। ਜੇਕਰ ਪੁਲ ਨੂੰ ਜਲਦ ਨਹੀਂ ਲਗਾਇਆ ਗਿਆ ਤਾਂ ਐਸਡੀਐਮ ਅਜਨਾਲਾ ਦੇ ਦਫ਼ਤਰ ਦੇ ਮੂਹਰੇ ਧਰਨਾ ਪ੍ਰਦਰਸ਼ਨ ਕੀਤਾ ਜਾਵੇਗਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਇਲਾਕਾ ਨਿਵਾਸੀ ਪਿੰਡ ਕੋਟ ਰਜਾਦਾ ਪੱਤਨ ਦੇ ਉੱਤੇ ਖੜੇ ਕੇ ਤਕਰੀਬਨ ਚਾੜਪੁਰ, ਡਿਆਲ ਭੱਟੀ, ਗਿੱਲਾਂ ਵਾਲੀ ਸਾਰੇ ਪਿੰਡਾਂ ਦੇ ਜ਼ਿਮੀਂਦਾਰਾਂ ਦੀਆਂ ਪੈਲੀਆਂ ਪਾਰ ਆ। ਸਾਨੂੰ ਪਲਟੂਨ ਬ੍ਰਿਜ ਮਿਲਿਆ ਹੈਗਾ, ਪਲਟੂਨ ਬ੍ਰਿਜ ਵੱਜ ਜਾਂਦਾ ਸੀ ਅੱਗੇ ਬੜੇ ਟਾਈਮ ਨਾਲ ਤੇ ਸਾਡੀ ਜਿਹੜੀ ਫਸਲ ਸੀ ਉਹ ਟਾਈਮ ਨਾਲ ਕੱਟੀ ਜਾਂਦੀ ਸੀ। ਹੁਣ ਸਾਡੀਆਂ ਨਾ ਕੰਬਾਈਨਾਂ ਲੱਗ ਰਹੀਆਂ, ਨਾ ਸਾਡੇ ਟਰੈਕਟਰ ਪਾਰ ਹੋ ਰਹੇ ਆ। ਆ ਹੁਣ ਵੇਖਿਆ ਜਾਵੇ ਆਣ ਕੇ ਤੇ ਆ ਟਰੈਕਟਰ 10 ਤਕਰੀਬਨ ਖਲੋਤੇ ਆ, ਇਹ ਇਕੱਲੇ ਇਕੱਲੇ ਬੇੜੇ ਤੇ ਜਾਣੇ ਆ, 12 1 ਵੱਜ ਜਾਣਾ, ਕੰਬਾਈਨ ਕਦੋਂ ਚੱਲਣੀ ਆ। ਉਧਰੋਂ ਸਾਡੀ ਜਿਹੜੀ ਆ ਫਸਲ ਜਿਹੜੀ ਆ ਪੱਕੀ ਆ, ਥੱਲੇ ਡਿੱਗੀ ਆ ਤੇ ਜਿਹੜੇ ਸੂਰ ਆ ਉਹਨਾਂ ਨੂੰ ਦਵਾ ਦਵ ਨਸ਼ਟ ਕਰ ਰਹੇ ਆ। ਤੇ ਜੇ ਅਸੀਂ ਬੇੜੇ ਤੇ ਲਿਆਉਂਦੇ ਆ, ਬੇੜਾ ਚ ਲੰਘਾਉਂਦੇ ਆ, ਸਾਡੇ ਟਰੈਕਟਰਾਂ ਦਾ ਵੀ ਨੁਕਸਾਨ ਹੁੰਦਾ, ਨਾ ਸਾਨੂੰ ਟਾਈਮ ਨਾਲ ਸਾਡੇ ਕਰਾਸ ਹੁੰਦੀਆਂ ਸੜਕਾਂ, ਟਰਾਲੀਆਂ ਕਰਾਸ ਹੁੰਦੀਆਂ, ਬੋਲੀ ਦਾ ਟਾਈਮ ਲੰਘ ਜਾਂਦਾ, ਸਾਨੂੰ ਬਹੁਤ ਦਿੱਕਤ ਆ ਰਹੀ ਆ। ਇਸ ਕਰਕੇ ਅਸੀਂ ਸਰਕਾਰ ਅਗਾੜੀ ਬੇਨਤੀ ਕਰਦੇ ਆ ਵੀ ਸਾਡਾ ਜਿਹੜਾ ਇਹ ਬ੍ਰਿਜ ਹੈ ਟਾਈਮ ਨਾਲ ਬੰਨੀ ਜੇ। ਸਾਨੂੰ ਇਹਦੇ ਬਾਰੇ ਕੋਈ ਪਤਾ ਨਹੀਂ ਵੀ ਅੱਗੇ ਤਾਂ ਟਾਈਮ ਨਾਲ ਹੀ ਬੱਝ ਜਾਂਦਾ ਸੀ ਬ੍ਰਿਜ, ਅਸੀਂ ਆਪਣੀਆਂ ਫਸਲਾਂ ਲੈ ਆਉਂਦੇ ਹਾਂ। ਐਤਕਾਂ ਪਤਾ ਨਹੀਂ ਕੀ ਸਰਕਾਰ ਦੀਆਂ ਮਜਬੂਰੀਆਂ ਹੋ ਗਈਆਂ ਜਿਹੜੇ ਸਾਰੇ ਲੋਕਾਂ ਨੂੰ ਤੰਗ ਕਰ ਰਹੇ ਆ। ਆਹ ਬੀਬੀਆਂ ਆ ਵਿਚਾਰੀਆਂ, ਰੋਟੀਆਂ ਉਹਨਾਂ ਹੱਥਾਂ 'ਚ ਬੱਧੀਆਂ ਆ, ਰੋਟੀ ਵੀ ਨਹੀਂ ਖਾਧੀ ਉਹਨਾਂ, ਜਾ ਕੇ ਉੱਥੇ ਪਾਰ ਨਲਕਿਆਂ ਤੇ ਬਹਿ ਕੇ ਰੋਟੀ ਖਾਣੀ ਆ, ਬੇਟਾਈਮੀ ਰੋਟੀ ਖਾਧੀ ਜਾਣੀ ਆ। ਇੱਥੋਂ ਵੱਧ ਕੇ ਬਹੁਤ ਹੱਦੋਂ ਵੱਧ ਮਜਬੂਰੀਆਂ ਸਾਡੀਆਂ ਜਿਹੜੀਆਂ ਸਾਨੂੰ ਇਸ ਪੁਲ ਦੇ ਕਰਕੇ ਆ ਰਹੀਆਂ। ਤੇ ਮਿਹਰਬਾਨੀ ਕਰਕੇ ਸਰਕਾਰ ਨੂੰ ਬੇਨਤੀ ਕਰਦੇ ਆ ਵੀ ਇਹ ਜਿਹੜਾ ਸਾਡਾ ਬ੍ਰਿਜ ਆ ਇਹਨੂੰ ਟਾਈਮ ਨਾਲ ਬਣਾਓ ਤੇ ਅਸੀਂ ਕਿਤੇ ਆਪਣਾ ਜਿਹੜਾ ਫਸਲ ਆ ਟਾਈਮ ਨਾਲ ਸਾਂਭ ਸਕੀਏ, ਸਾਰੇ ਲੋਕ ਟਾਈਮ ਨਾਲ ਆਪੋ ਆਪਣੇ ਕੰਮਾਂ ਤੇ ਜਾ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।